ਸੈਡੋਨਾ ਦੀ ਇੱਕ ਬੜੀ ਸੋਹਣੀ ਆਰਟ ਗੈਲਰੀ 'ਚ ਖੜ੍ਹੇ ਆਂ ਜੀ। ਸੋ ਇਹ ਮਾਊਂਟੇਨ ਲਾਇਨ ਆ, ਅਮਰੀਕਾ ਦਾ ਮਾਊਂਟੇਨ ਲਾਇਨ। ਇਹ ਕਹਿੰਦੇ ਜਿਹੜਾ ਓਰੀਜਨਲ ਸਾਈਜ਼ ਹੁੰਦਾ ਉਸ ਤੋਂ 25% ਥੋੜ੍ਹਾ ਜਿਹਾ ਵੱਡਾ ਵਾ, ਪਰ ਬਣਾਇਆ ਇੰਨੇ ਕਮਾਲ ਦਾ ਨਾ, ਅੱਖਾਂ ਉੱਖਾਂ, ਉਹਦੇ ਬਾਡੀ ਦੇ ਜਿਹੜੇ ਕਰਲਸ ਨੇ, ਪੂੰਛ, ਅੱਖਾਂ 'ਚ ਵੀ ਉਹਦੇ ਉਹੀ ਖਿੱਚ ਆ ਜਿਹੜੀ ਅਸਲੀ ਲਾਇਨ ਦੇ ਹੁੰਦੀ ਆ। ਸੋ ਅਮਰੀਕਾ 'ਚ ਦੂਜੇ ਸ਼ੇਰ ਤਾਂ ਨਹੀਂ ਹੁੰਦੇ, ਪਰ ਮਾਊਂਟੇਨ ਲਾਇਨ ਹੁੰਦਾ। ਬਾਕੀ ਹੋਰ ਵੀ ਉੱਧਰ ਦੇਖੋ, ਮਾਊਂਟੇਨ ਲਾਇਨ, ਹੋਰ ਚੀਜ਼ਾਂ ਲੱਗੀਆਂ, ਗੈਲਰੀਆਂ ਕਮਾਲ ਦੀਆਂ। ਅਮਰੀਕਾ ਦਾ ਸਭ ਤੋਂ ਅਮੀਰ ਲੋਕ ਇੱਥੇ ਖਰੀਦਣ ਆਉਂਦੇ ਆ। ਇਹ ਹੈ ਜੀ ਟਲਾਕਾਪਾਕੀ ਸੈਡੋਨਾ। ਦੇਖੋ ਕਿੰਨੇ ਤਰ੍ਹਾਂ ਦਾ ਆਰਟ ਆ ਔਰ ਹਵਾ ਨਾਲ ਕਿੰਨਾ ਵਧੀਆ ਗੇੜਾ ਖਾਂਦਾ। ਜਦੋਂ ਇਹ ਹਵਾ ਨਾਲ ਘੁੰਮਦਾ ਵਾ, ਉਦੋਂ ਡਿਜ਼ਾਈਨ ਬਦਲਦੇ ਆ। ਕਮਾਲ ਦੀ ਜਗ੍ਹਾ ਯਾਰ। ਲਓ ਜੀ, ਇਹ ਇਹੋ ਜਿਹੀ ਦੁਕਾਨ ਆ ਵੀ ਇਹ 'ਚ ਨਿਆਣਿਆਂ ਵਾਸਤੇ ਇੰਨੀਆਂ ਚਾਕਲੇਟਾਂ, ਟੌਫੀਆਂ, ਚੂਪੇ ਆ। ਦੇਖੋ ਵੱਡਾ ਚੂਪਾ।
ਬੈਠਣਾ।
ਸ਼ੇਰ।